ਤਸਵੀਰਾਂ Ludhiana ਜਨਕਪੁਰੀ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਗਣਪਤੀ ਸਮਾਰੋਹ ਦੇ ਪੰਡਾਲ ਦੇ ਬਾਹਰ ਦੋ ਧਿਰਾਂ ਵਿੱਚ ਜੰਮ ਕੇ ਮਾਰ ਕੁਟਾਈ ਹੁੰਦੀ ਹੈ। ਜੀ ਹਾਂ, ਝੜਪ ਦੇ ਵਿੱਚ ਕੁੱਲ 5 ਦੇ ਕਰੀਬ ਲੋਕ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਭਾਜਪਾ ਨੇਤਾ ਤੇ ਸਾਬਕਾ ਵਿਧਾਇਕ ਹਰੀਸ਼ ਬੇਦੀ ਦੇ ਬੇਟੇ ਹਨੀ ਬੇਦੀ ਤੇ ਕੁਝ ਲੋਕਾਂ ਨੇ ਮਾਰ ਕੁਟਾਈ ਦੇ ਗੰਭੀਰ ਆਰੋਪ ਲਗਾਏ ਨੇ। ਦਰਅਸਲ ਮਾਮਲਾ ਜੋ ਸਾਹਮਣੇ ਆਂਦਾ ਹੈ, ਇਹ ਜਨਕਪੁਰੀ ਦਾ ਸਾਹਮਣੇ ਆਂਦਾ ਹੈ, ਜਿੱਥੇ ਕਿ ਗਣਪਤੀ ਉਤਸਵ ਦੌਰਾਨ ਸੜਕ ਤੇ ਕੁਝ ਪੇੜ ਲੱਗੇ ਹੋਏ ਸਨ, ਜਿਨ੍ਹਾਂ ਪੇੜਾਂ ਨੂੰ ਕੱਟ ਦਿੱਤਾ ਗਿਆ। ਪੇੜ ਕੱਟਣ ਦੀ ਵੀਡੀਓ ਦੀਪਕ ਡੰਗ ਨਾਮ ਦੇ ਵਿਅਕਤੀ ਨੇ ਆਪਣੇ ਮੋਬਾਈਲ ਦੇ ਵਿੱਚ ਬਣਾ ਲਈ। ਦੀਪਕ ਨੂੰ ਵੀਡੀਓ ਬਣਾਉਂਦਾ ਦੇਖ ਹਨੀ ਬੇਦੀ ਅਤੇ ਬਾਕੀ ਦੇ ਸੇਵਾਦਾਰ ਵੀ ਮੌਕੇ ਤੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਹਨੀ ਅਤੇ ਦੀਪਕ ਦੇ ਵਿੱਚ ਕਟਾਈ ਨੂੰ ਲੈ ਕੇ ਬਹਿਸਬਾਜ਼ੀ ਹੋਣ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਦੀਪਕ ਨੇ ਆਪਣੇ ਭਤੀਜੇ ਤੇ ਬੇਟੇ ਨੂੰ ਮੌਕੇ ਤੇ ਬੁਲਾਇਆ। ਮਾਮਲਾ ਵੱਧ ਗਿਆ ਤੇ ਦੋਨਾਂ ਧਿਰਾਂ ਨੇ ਇੱਕ ਦੂਜੇ ਤੇ ਵਾਰ ਕੀਤੇ। ਉਧਰ ਮਾਮਲਾ ਥਾਣਾ ਜਨਕਪੁਰੀ ਪਹੁੰਚਦਾ ਹੈ, ਜਿੱਥੇ ਪੁਲਿਸ ਚੌਂਕੀ ਦੇ ਇੰਚਾਰਜ ਏਐਸਆਈ ਜਨਕ ਰਾਜ ਨੇ ਕਿਹਾ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਮੋਹਿਤ ਹੈ ਜੀ, ਮੋਹਿਤ ਡੰਗ।
ਇੱਥੇ ਕੀ ਹੋਇਆ ਸਵੇਰੇ ਤੜਕੇ ਤੜਕੇ ਫਾਦਰ ਸਾਹਿਬ?
ਤੜਕੇ ਜੀ ਦੇਖੋ, ਮੇਰੇ ਫਾਦਰ ਸਾਹਿਬ ਜਨਕਪੁਰੀ ਤੋਂ ਲੰਘ ਰਹੇ ਸੀ ਜੀ। ਸਾਡੀ ਫੈਕਟਰੀ ਗਣੇਸ਼ ਨਗਰ ਦੇ ਵਿੱਚ ਹੀ ਹੈ ਕਿ ਸਮਾਨ ਲੈਣ ਲਈ। ਮੇਰੇ ਫਾਦਰ ਸਾਹਿਬ ਨੇ ਦੀਪਕ ਡੰਗ।
ਠੀਕ ਹੈ, ਸਮਾਨ ਲੈਣ ਲਈ?
ਸਮਾਨ ਲੈਣ ਲਈ ਸਾਡੀ ਜਨਕਪੁਰੀ ਚਲੋ ਆਉਣਾ ਜਾਣਾ ਲੱਗਿਆ ਰਹਿੰਦਾ। ਵੈਸੇ ਵੀ ਸਾਨੂੰ ਸਾਰੀ ਮਾਰਕੀਟ ਜਾਣਦੀ ਹੈ ਆਲਮੋਸਟ, ਪਾਪਾ ਨੂੰ ਵੀ, ਸਾਨੂੰ ਸਾਰਿਆਂ ਨੂੰ ਵੀ। ਚਲੋ ਪਾਪਾ ਜਦੋਂ ਲੰਘ ਰਹੇ, ਪਾਪਾ ਨੇ ਦੇਖਿਆ ਕੋਈ ਬੰਦਾ ਪੇੜ ਪੂੜ ਵੱਢੇ ਜਾ ਰਿਹਾ ਜੀ ਤੇ ਸਮਾਗਮ ਚੱਲ ਰਿਹਾ ਗਣਪਤੀ ਜੀ ਦਾ। ਚਲੋ ਪੇੜ ਪੂੜ ਵੱਢੇ ਜਾ ਰਹੇ, ਪਾਪਾ ਨੇ ਨਾ ਵੀਡੀਓ ਬਣਾਉਣੀ ਸ਼ੁਰੂ ਕਰਤੀ ਕਿ ਪੇੜ ਨਹੀਂ ਵੱਢਣੇ ਚਾਹੀਦੇ। ਪਾਪਾ ਨੇ ਰੋਕਿਆ ਰੋਕਿਆ ਥੋੜ੍ਹਾ, ਜਿਹੜੇ ਮੁੰਡੇ ਪੇੜ ਵੱਢ ਰਹੇ ਸੀ ਜੀ, ਉਹ ਚਲੇ ਗਏ ਉੱਥੋਂ ਦੀ। ਪਾਪਾ ਨੇ ਖੜ੍ਹ ਕੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਹਨੀ ਬੇਦੀ ਜਿਹੜਾ ਫੰਕਸ਼ਨ ਕਰਾਉਂਦਾ ਉੱਥੇ, ਉਹ ਵਿੱਚ ਆਇਆ, ਉਹਨੇ ਪਾਪਾ ਨੂੰ ਧੱਕੇ ਧੁੱਕੇ ਮਾਰਨੇ ਸ਼ੁਰੂ ਕਰਤੇ, ਮਾੜੀ ਸ਼ਬਦਾਵਲੀ ਵਰਤੀ ਉਹਨੇ ਪਾਪਾ ਨਾਲ। ਕੱਲ੍ਹ ਕੇ ਪਾਪਾ ਬਹੁਤ ਵੱਡੇ ਨੇ ਉਸ ਤੋਂ ਉਮਰ 'ਚ, ਕਿ ਚਲੋ ਹੈ ਨਾ 15,000 ਹੁੰਦਾ ਉਮਰ ਦਾ। ਉਹ ਬੰਦੇ ਨੇ ਕੁਛ ਨਹੀਂ ਦੇਖਿਆ, ਆਂਦੇ ਹੀ ਪਾਪਾ ਨੂੰ ਉਹਨੇ ਥੱਪੜ ਮਾਰਿਆ। ਮੈਨੂੰ ਪਾਪਾ ਦਾ ਫੋਨ ਆਇਆ ਕਿ ਮੈਨੂੰ ਥੱਪੜ ਮਾਰਿਆ ਹਨੀ ਬੇਦੀ ਨੇ, ਕਿ ਤੂੰ ਆ ਜਾ। ਮੈਂ ਤੇ ਮੇਰਾ ਛੋਟਾ ਬ੍ਰਦਰ, ਜਿਹਦਾ ਨਾਮ ਚਾਹਿਤ ਹੈ ਜੀ, ਮੇਰੇ ਨਾਲ ਹੀ, ਮੈਂ ਉੱਥੇ ਫੈਕਟਰੀ ਵਿੱਚ ਚੱਕੇ ਬੈਕ ਐਕਟਿਵਾ ਤੇ ਜਨਕਪੁਰੀ ਪਹੁੰਚੇ ਹਾਂ। ਤੈਨੂੰ ਉਤਰੇ ਹੀ ਆ ਐਕਟਿਵਾ ਤੋਂ, ਸਾਨੂੰ ਸਾਰੇ ਜਣੇ ਪੈ ਗਏ ਅੱਗੋਂ ਦੀ। ਹਨੀ ਬੇਦੀ ਦੇ ਨਾਲ ਦੀ ਸੱਤ ਅੱਠ ਜਣੇ ਸੀਗੇ, ਇੱਕ ਜੈ ਮੁੰਡਾ, ਇੱਕ ਸੁਨੀਲ ਛੋਟੂ ਮੁੰਡਾ ਉਹਨੇ ਰੱਖਿਆ ਭਈਆ ਜਾਂ ਸੁਨੀਲ ਛੋਟੂ, ਹਨੀ ਬੇਦੀ, ਜੈ, ਤਰੁਣ ਬੇਦੀ, ਪੰਜ ਛੇ ਮੁੰਡੇ ਹੋਰ ਜਿਹੜੇ ਮੈਨੂੰ ਜਾਣਦੇ ਨਹੀਂ, ਬਾਈ ਫੇਸ ਮੈਂ ਦੇਖੇ ਹੋਏ ਸੀ ਸਾਰੇ ਜੀ। ਉਹਨਾਂ ਨੇ ਕੁੱਟਣਾ ਸ਼ੁਰੂ ਕਰਤਾ ਜੀ ਸਾਨੂੰ।
ਠੀਕ ਹੈ।
ਜਦੋਂ ਮਾਰਕੀਟ ਨੇ ਜਿਹੜਾ ਸੁਨੀਲ ਛੋਟੂ ਮੁੰਡਾ ਸੁਨੀਲ ਛੋਟੂ, ਉਹਨੇ ਹਨੀ ਬੇਦੀ ਦੇ ਕਹਿਣ ਤੇ ਅੰਦਰੋਂ ਤਲਵਾਰ ਕੱਢੀ ਜੀ, ਸਾਡੇ ਤੇ ਹਮਲਾ ਕਰਨਾ ਸ਼ੁਰੂ ਕਰਤਾ। ਮੇਰੇ ਛੋਟੇ ਭਰਾ ਦੇ ਤਲਵਾਰ ਮਾਰੀ ਉਹਨੇ ਪਿੱਠ ਤੇ, ਨੱਕ ਤੇ ਉਹਨੇ ਮੁੱਕੇ ਮਾਰੇ ਹੈ, ਕੜੇ ਮਾਰੇ ਸਿਰ ਤੇ ਜੀ, ਸਾਰਾ ਉਹਦੇ ਸੀਐਮਸੀ ਐਡਮਿਟ ਆ ਦੋਨੋਂ, ਫਾਦਰ ਐਡਮਿਟ ਆ, ਬ੍ਰਦਰ ਵੀ ਐਡਮਿਟ ਦੋਨੋਂ ਮੇਰੇ।
ਛੋਟੇ ਭਰਾ ਦਾ ਕੀ ਨਾਮ ਹੈ?
ਚਾਹਿਤ ਜੀ, ਚਾਹਿਤ ਡੰਗ, ਹਾਂਜੀ।
ਚਾਹਿਤ?
ਚਾਹਿਤ।
ਚਾਹਿਤ।
ਹਾਂਜੀ।
ਠੀਕ ਹੈ ਜੀ। ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ 20, 25 ਜਾਂ 100 ਬੰਦਾ ਇਕੱਠਾ ਕਰ
ਨਹੀਂ ਸਰ, ਪੂਰੀ ਮਾਰਕੀਟ 'ਚ ਹਰ ਦੁਕਾਨ ਦੇਖੋ, ਹਰ ਬਿਜ਼ਨਸਮੈਨ ਆ ਉੱਥੇ, ਹਰ ਦੁਕਾਨ 'ਤੇ ਕੈਮਰੇ ਲੱਗੇ ਹੋਣੇ ਆ। ਜਦੋਂ ਮਰਜ਼ੀ ਪੁਲਿਸ ਪ੍ਰਸ਼ਾਸਨ ਰਿਕਾਰਡਿੰਗ ਕਢਵਾ ਲੇ। ਸਾਡੇ ਦੋ ਜਣੇ ਤੋਂ ਇਲਾਵਾ, ਮੇਰੇ ਬ੍ਰਦਰ ਤੋਂ ਇਲਾਵਾ ਸਾਡੇ ਮਗਰ ਤੀਜਾ ਬੰਦਾ ਕੋਈ ਨਾਲ ਨਹੀਂ ਸੀ ਜੀ। ਦੇਖੋ, ਅਸੀਂ ਲੜਨ ਤਾਂ ਗਏ ਨਹੀਂ ਸੀ। ਸਾਨੂੰ ਤਾਂ ਪਾਪਾ ਦਾ ਫੋਨ ਆਇਆ ਸੀ, ਦੇਖੋ ਬੱਚੇ ਘਬਰਾ ਜਾਂਦੇ ਸੀ, ਅਸੀਂ ਉਸ ਹਿਸਾਬ ਨਾਲ ਗਏ ਕਿ ਪਾਪਾ ਨੂੰ ਲੈ ਕੇ ਆਉਣਾ ਉਸ ਤੋਂ। ਅਸੀਂ ਉੱਥੇ ਗਏ, ਸਾਨੂੰ ਉਹਨਾਂ ਨੇ ਉੱਥੇ ਫੜ ਲਿਆ ਜੀ, ਸਾਨੂੰ ਉੱਥੇ ਡੱਕ ਲਿਆ ਉਹਨਾਂ ਨੇ, ਸਾਨੂੰ ਕੁੱਟਿਆ ਉਹਨਾਂ ਨੇ।
ਇਹ ਜੋ ਡੰਗ ਡੰਗ ਹੈ, ਇਹ ਆਫਿਸ ਦੇ ਬਾਹਰ ਖੜਾ ਸੀ।
ਜੀ।
ਇਹਨੇ ਸਾਡੇ ਪੇੜ ਦੇ ਉੱਤੇ ਲਾਈਟਾਂ ਲੱਗੀਆਂ ਹੋਈਆਂ ਸੀ।
ਜੀ।
ਇਹਨੇ ਆਪ ਹੀ ਸਵੇਰੇ 6 7 6 ਵਜੇ ਆ ਕੇ ਸਾਡੇ ਪੇੜ ਕਟਵਾ ਕੇ ਤੇ ਆਪ ਹੀ ਰਿਕਾਰਡਿੰਗ ਕਰਨ ਲੱਗ ਗਿਆ।
ਜੀ।
ਮੈਂ ਪੂਜਾ ਕਰਨ ਲੱਗਿਆ ਤੇ ਇਹਨੇ ਟ੍ਰੈਫਿਕ ਦੇ ਵਿੱਚ ਥੋੜੀ ਵਿਘਨ ਪਾ ਕੇ ਸਕੂਟਰ ਗੱਡੀ ਲਾ ਕੇ ਕੱਟ ਕਰਤਾ। ਕਹਿੰਦਾ ਕੀ ਗੰਦ ਪਾਇਆ ਤੁਸੀਂ ਇੱਥੇ। ਜਦੋਂ ਇਹਨੇ ਇੰਨੀ ਗੱਲ ਕਹੀ, ਮੇਰੇ ਜਿਹੜੇ ਸੇਵਾਦਾਰ ਸੀ ਭਵਨ ਦੇ, ਉਹਨਾਂ ਨੇ ਇਹਨੇ ਅਪਸ਼ਬਦ ਕਹੇ ਸਾਡੇ ਗਣਪਤੀ ਭਗਵਾਨ ਬਾਰੇ ਤੇ ਝਗੜਾ ਹੋ ਗਿਆ। ਬਸ ਹੁਣ ਉਹਨੇ ਸਿਵਲ ਹਸਪਤਾਲ 'ਚ ਕਹਿੰਦੇ ਮੈਡੀਕਲ ਕਰਵਾਇਆ। ਸਾਡਾ ਤਾਂ ਉਹਦੇ ਨਾਲ ਕੋਈ ਇੱਦਾਂ ਦਾ ਵਾਸਤਾ ਨਹੀਂ ਹੈ, ਨਾ ਉਹ ਸਾਡੇ ਇਲਾਕੇ ਦਾ, ਨਾ ਸਾਡੇ ਇਲਾਕੇ 'ਚ ਰਹਿੰਦਾ।
ਇਹ ਕਿੰਨੇ ਜਾਣੇ ਸੀ? ਇਕੱਲਾ ਹੀ ਸੀ ਜਦੋਂ ਲੜਾਈ ਝਗੜਾ
ਇਹ ਪਹਿਲਾਂ ਇਕੱਲਾ ਸੀ, ਮੁੜ ਕੇ ਇਹਦੇ ਦੋ ਭਤੀਜੇ ਆਏ ਨੇ ਹਥਿਆਰ ਲੈ ਕੇ, ਜਿਹਦੀ ਸੀਸੀਟੀਵੀ ਰਿਕਾਰਡਿੰਗ ਕਢਾ ਰਹੀ ਹੈ ਪੁਲਿਸ। ਉਹਨੇ ਦੋ ਬੰਦਿਆਂ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਸਿਰ ਤੇ ਵਾਰ ਕੀਤੇ।
ਤੇ ਹੁਣ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਸਾਡੇ ਤਾਂ ਦੋ ਹੀ ਬੰਦੇ ਜ਼ਖਮੀ ਹੋਏ ਨੇ ਜਿਹੜੇ ਲੜੇ ਨੇ।
ਜ਼ਖਮੀਆਂ ਦੇ ਨਾਮ ਕੀ ਨੇ ਜੀ?
ਇੱਕ ਦਾ ਸੁਨੀਲ ਹੈ, ਇੱਕ ਦਾ ਤਰੁਣ।
ਇਹ ਪ੍ਰਭੂ ਜੀ, ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਤਕਰੀਬਨ ਮੇਰੇ ਦੋਸਤ ਦਾ ਫੋਨ ਆਇਆ ਤੇ ਇੱਦਾਂ ਪਤਾ ਲੱਗਿਆ ਜਨਕਪੁਰੀ ਜਿਹੜਾ ਗਣੇਸ਼ ਮਹਾਰਾਜ ਦਾ ਉਤਸਵ ਹੁੰਦਾ ਹਰ ਸਾਲ 10 ਦਿਨ ਦਾ, ਮੇਰੇ ਖਿਆਲ ਇਹ ਪੰਜਾਬ ਦਾ ਪਹਿਲਾ ਉਤਸਵ ਹੈ ਜੋ ਹਰੀਸ਼ ਬੇਦੀ ਜੀ ਨੇ ਸ਼ੁਰੂਆਤ ਕਰਾਈ ਸੀ ਇਹਨਾਂ ਪਿਤਾ ਜੀ ਨੇ। ਤੇ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਸ਼ਰਧਾਲੂ ਆਉਂਦੇ ਨੇ, ਸਵੇਰੇ ਉੱਠ ਕੇ ਤਿਆਰੀ ਕਰਾਉਣੀ ਪੈਂਦੀ, ਪੂਜਾ ਕਰਾਉਣੀ ਪੈਂਦੀ ਹੈ। ਜਿੱਦਾਂ ਹਨੀ ਜੀ ਨੇ ਦੱਸਿਆ, ਕਿਉਂਕਿ ਉਸ ਬੰਦੇ ਨਾਲ ਕੋਈ ਲਗਾਤਾਰ ਕਿਸੇ ਤਰ੍ਹਾਂ ਦਾ ਝਗੜਾ ਨਹੀਂ, ਰੰਜਿਸ਼ ਨਹੀਂ। ਜਦੋਂ ਕੋਈ ਗੁਰੂ ਮਹਾਰਾਜ ਬਾਰੇ ਮਾੜਾ ਬੋਲੇਗਾ, ਟ੍ਰੈਫਿਕ ਨੂੰ ਮਾੜਾ ਬੋਲੇਗਾ, ਪੂਜਾ 'ਚ ਵਿਘਨ ਪਾਏਗਾ, ਤੇ ਫਿਰ ਦੇਖੋ ਸੇਵਾਦਾਰਾਂ ਨੂੰ ਕੌਣ ਰੋਕ ਸਕਦਾ ਹੈ? ਤੇ ਉਸੇ ਮੁਤਾਬਕ ਜਿੱਦਾਂ ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਇੱਦਾਂ ਗਣੇਸ਼ ਮਹਾਰਾਜ ਦੇ ਉੱਥੇ ਉਤਸਵ ਤੇ ਰੌਲਾ ਪਿਆ, ਲੋਕ ਇੱਥੇ ਇਕੱਠੇ ਹੋ ਰਹੇ ਨੇ।
ਕਹਿੰਦੇ ਵੀ ਬੋਰਡ ਵੀ ਪਾੜੇ ਗਏ ਆ ਪਹਿਲਾਂ, ਇਹ ਝਗੜੇ ਤੋਂ ਪਹਿਲਾਂ।
ਇਹ ਭਾਜੀ ਦੇਖੋ, ਜਿਹੜੇ ਲੋਕ ਨਾ ਦੁਨੀਆ ਦੇ ਕਈ ਤਰ੍ਹਾਂ ਦੇ ਆਸਤਿਕ ਵੀ ਹੈ, ਨਾਸਤਿਕ ਵੀ ਹੈ। ਮੇਰੇ ਖਿਆਲ ਉਹ ਜੋ ਮੈਨੂੰ ਲੱਗ ਰਿਹਾ, ਜਿਸ ਤਰ੍ਹਾਂ ਇਹ ਹਨੀ ਜੀ ਦੱਸ ਰਹੇ ਆ, ਫਿਰ ਉਹ ਰੱਬ ਨੂੰ ਨਾ ਮੰਨਣ ਵਾਲਾ ਬੰਦਾ ਹੀ ਹੋਇਆ ਨਾ, ਜਿਹੜਾ ਗੁਰੂ ਦੇ ਕੰਮ ਦੇ ਵਿੱਚ ਵਿਘਨ ਪਾਈ ਹੈ, ਇਸ ਤਰ੍ਹਾਂ ਝਗੜਾ ਕੀਤਾ। ਪ੍ਰਮਾਤਮਾ ਦੇ ਕਿਸੇ ਧਰਮ ਦਾ ਵੀ ਹੋਵੇ, ਰੱਬ ਦਾ ਜਿਹੜਾ ਕੰਮ ਹੈ ਉਹ ਚੰਗੇ ਤਰੀਕੇ ਕਰਨਾ ਚਾਹੀਦਾ। ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਜਿਹੜੇ ਬੰਦੇ ਨੇ ਅੱਜ ਇਸ ਕੰਮ 'ਚ ਵਿਘਨ ਪਾਈ ਹੈ, ਆ ਕੇ ਮਾਫੀ ਮੰਗ ਕੇ ਇਸ ਗੱਲ ਦਾ ਖਾਤਮਾ ਕਰਨਾ ਚਾਹੀਦਾ, ਕਿਉਂਕਿ ਪ੍ਰਮਾਤਮਾ ਦੇ ਕੰਮ 'ਚ ਅਸੀਂ ਕੋਈ ਕਿਸੇ ਤਰ੍ਹਾਂ ਦਾ
ਕੋਈ ਪੋਲੀਟੀਕਲ ਬੰਦਾ ਤਾਂ ਨਹੀਂ ਹੈਗਾ ਉਹ?
ਇਹ ਤਾਂ ਹੁਣ ਭਾਜੀ ਅੱਗੇ ਆ ਕੇ ਗੱਲ ਸਮਝ ਆਏਗੀ।
ਗਾਲ ਕੱਢੀ।
ਕਿੰਨੇ ਗਾਲ ਕੱਢੀ?
ਉਹ ਭਰ ਆਇਆ ਬੰਦਾ ਸੀ।
ਅੱਛਾ।
ਬਸ।
ਤੇ ਕਿਹਨੂੰ ਗਾਲ ਕੱਢੀ ਸੀਗੀ?
ਆ ਭਾਜੀ ਨੂੰ।
ਅੱਛਾ।
ਫੋਨ ਤੇ ਭੈਣ ਦੀ ਲੰਨ ਗਾ, ਪੇੜ ਕਿੰਨੇ ਕੱਟਤੇ ਜੀ ਆ, ਕਿੰਨੇ ਉਹ ਗਲਤੀ ਨਾਲ ਕੱਟੇ ਗਏ। ਭਾਈ ਨੇ ਕਹੇ ਝਾੜਨੇ ਸੀ, ਉਹਨੇ ਗਲਤੀ ਨਾਲ ਕੱਟਤੇ।
ਅੱਛਾ।
ਹਾਂ, ਕਹਿੰਦਾ ਮੂਰਤੀ ਭੰਦਣੀ ਆ ਕਹਿੰਦਾ।
ਨਹੀਂ, ਉਹ ਇਸੇ ਏਰੀਏ ਦਾ ਸੀਗਾ ਬੰਦਾ?
ਉਹ ਪਿੱਛੇ ਰਹਿੰਦਾ ਆ।
ਕਿੱਥੇ?
ਆ 6 ਨੰਬਰ ਗਲੀ ਬਿਲਕੁਲ ਸਾਹਮਣੇ ਆ।
ਅੱਛਾ, ਕੋਈ
ਫੈਕਟਰੀ ਆ ਉਹਦੀ।
ਹਾਂਜੀ ਜਨਕ ਜੀ, ਅੱਜ ਜਿਹੜਾ ਜਨਕਪੁਰੀ ਵਿੱਚ ਹੰਗਾਮਾ ਹੋਇਆ ਪੇੜ ਨੂੰ ਲੈ ਕੇ, ਕੀ ਮਾਮਲਾ ਹੈ?
ਹਾਂਜੀ। ਮਾਮਲਾ ਇਹਨਾਂ ਦੇ ਪੇੜ ਕੱਟੇ ਸੀ, ਇਹ ਵੀਡੀਓ ਬਣਾਉਂਦੇ ਸੀ ਡਾਕਟਰ ਸਾਹਿਬ ਉੱਥੇ।
ਠੀਕ ਹੈ।
ਇਹਨਾਂ ਦੀ ਹਨੀ ਬੇਦੀ ਹੱਥੋਂ ਪਾਈ ਹੋ ਗਈ, ਲੜਾਈ ਝਗੜਾ ਵੱਧ ਗਿਆ।
ਠੀਕ ਹੈ।
ਠੀਕ ਹੈ, ਸਿਵਲ 'ਚ ਐਡਮਿਟ ਹੋਈ, ਇਹਨਾਂ ਰੈਫਰ ਕੀਤਾ, ਇਹਨਾਂ ਦਾ ਬਿਆਨ ਲਏ। ਹੁਣ ਜਿੱਦਾਂ ਦੀ ਕਾਰਵਾਈ ਹੋਏਗੀ, ਬਿਆਨ ਦੇ ਹਿਸਾਬ ਨਾਲ ਉਹਦਾ ਕਾਰਵਾਈ ਕਰ ਦਾਂਗੇ।
ਕਿੰਨੇ ਬੰਦੇ ਫੱਟੜ ਹੋਏ ਆ, ਕਿੰਨੇ?
ਇੱਕ ਡੰਗ, ਦੀਪਕ ਡੰਗ ਜੀ ਹੈ ਤੇ ਦੂਸਰਾ ਉਹਨਾਂ ਦਾ ਭਤੀਜਾ।
ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸੱਟਾਂ ਤਾਂ ਗੁੱਝੀਆਂ ਹੀ ਹੈ ਡੰਗ ਸਾਹਿਬ ਦੇ, ਪਰ ਦੂਜੇ ਦੇ ਕਿਰਪਾਨ ਕਪੂਨ ਵੱਜੀ ਹੈ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।